ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡਾ Rajsandhu farming YouTube channel ਦੇ ਵਿੱਚ। ਸੋ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਹੋ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਅੱਜ ਇੱਕ ਹੋਰ ਦੋ ਗੱਭਣ ਜਿਹੜੀਆਂ ਤੁਹਾਨੂੰ ਝੋਟੀਆਂ ਦੋਸਤੋ ਦਿਖਾਉਣ ਜਾ ਰਹੇ ਹਾਂ। ਏਰੀਆ ਜਿਹੜਾ ਦੋਸਤੋ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਜਿਹੜਾ ਇਸ ਨੂੰ ਤਰਨਤਾਰਨ ਲੱਗਦਾ ਹੈ ਜੀ। ਸੋ ਵੀਰ ਹੁਣਾਂ ਦੀਆਂ ਪਹਿਲਾਂ ਵੀ ਜਿੱਦਾਂ ਵੀਡੀਓ ਕਾਫੀ ਅਪਲੋਡ ਨੇ ਆਪਣੇ ਚੈਨਲ ਦੇ ਉੱਪਰ। ਸੋ ਇਸ ਵਾਰ ਵੀ ਵੀਰ ਜਿਹੜੀਆਂ ਚੰਗੇ ਪਸ਼ੂ ਲੈ ਕੇ ਆਇਆ ਦੋਸਤੋ, ਉਹਨਾਂ ਵਿੱਚੋਂ ਦੋ ਗੱਭਣ ਜਿਹੜੀਆਂ ਇਹ ਮੱਝਾਂ ਨੇ। ਜ਼ਿਆਦਾ ਜਾਣਕਾਰੀ ਆਪਾਂ ਵੀਰ ਹੁਣਾਂ ਦੇ ਕੋਲੋਂ ਲੈਣੇ ਆ। ਚੱਲਦੇ ਹਾਂ, ਹਰਵੇਲ ਸਿੰਘ ਇਸ ਦੇ ਓਨਰ ਨੇ ਦੋਸਤੋ। ਹਰਵੇਲ ਵੀਰ ਦੇ ਕੋਲ ਜਾ ਕੇ ਜਿਹੜੀਆਂ ਇਹਨਾਂ ਦੋ ਮੱਝਾਂ ਦੀ ਆਪਾਂ ਜਾਣਕਾਰੀ ਤੁਹਾਨੂੰ ਲੈ ਕੇ ਦੇ ਦਿੰਦੇ ਹਾਂ, ਕੀ ਇਨਫੋਰਮੇਸ਼ਨ ਆ ਟੋਟਲ ਵੀਰ ਹੁਣਾਂ ਤੋਂ ਪੁੱਛ ਲੈਂਦੇ ਹਾਂ। ਸੋ ਸਭ ਤੋਂ ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ ਜੀ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਤੁਹਾਡਾ ਇੱਥੇ ਆਉਣ ਤੇ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ।
ਠੀਕ ਆ,
ਜਿੰਨੇ ਵੀ ਭੈਣ ਭਰਾ ਸਬਸਕ੍ਰਾਈਬਰ ਚੈਨਲ ਨੂੰ ਦੇਖ ਰਹੇ, ਉਹਨਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਠੀਕ ਹੈ ਜੀ, ਮਿਹਰਬਾਨੀ। ਸੋ ਹਰਵੇਲ ਵੀਰੇ, ਇਹ ਪਹਿਲੀ ਜੇਕਰ ਇਸ ਆਪਾਂ ਮੱਝ ਦੀ ਗੱਲ ਕਰੀਏ ਤਾਂ ਕੀ ਡਿਟੇਲ ਹੈਗੀ ਇਸ ਦੀ?
ਇਹ ਵੀਰ ਜੀ ਦੂਜੇ ਸੂਏ ਆ ਜੀ। ਪਹਿਲੇ ਸੂਏ ਇਹਦੇ ਥੱਲੇ ਸਾਢੇ ਗਿਆਰਾਂ ਲੀਟਰ ਦੁੱਧ ਰਿਹਾ, ਕਰੀਬ ਬਾਰਾਂ ਤੱਕ ਗਈ ਏ, ਤਾਂ ਕਰੀਬ ਹੈ ਕਿ ਉਮੀਦ ਹੈ ਕਿ ਚੌਦਾਂ ਤੱਕ ਜਾਊਗੀ।
ਠੀਕ ਠੀਕ ਹੈ ਜੀ,
ਬਹੁਤ ਹੀ ਠੰਡੀ ਸੀਲ ਆ ਤੇ ਚੁਆਈ ਇੱਕ ਨੰਬਰ ਆ ਜੀ ਇਹਦੀ, ਪਾਸ ਆ ਜੀ ਬਿਲਕੁਲ।
ਠੀਕ ਠੀਕ ਹੈ। ਤੇ ਸਮਾਂ?
ਤਾਂ ਇਹ ਇਸ ਟਾਈਮ ਗੱਭਣ ਆ ਜੀ, ਤਾਂ ਕਰੀਬ ਚਾਰ ਪੰਜ ਦਿਨ ਤੱਕ ਇਹ ਲੈ ਜਾਏਗੀ ਇਹ ਕਰੀਬ, ਤਾਂ ਬਾਕੀ ਬਹੁਤ ਠੰਡੀ ਸੀਲ ਆ।
ਠੀਕ ਹੈ, ਚਾਰ ਪੰਜ ਦਿਨ ਲੈ ਜਾਏਗੀ। ਹਾਂਜੀ, ਠੀਕ ਹੈ, ਠੀਕ ਹੈ।
ਹਾਂਜੀ,
ਸੋ ਦੋਸਤੋ ਚਾਰ ਤੋਂ ਪੰਜ ਦਿਨ ਦਾ ਜਿਹੜਾ ਸਮਾਂ ਲੈ ਜਾਏਗੀ ਤੇ ਦੂਜਾ ਸੂਆ, ਦੂਜਾ ਸੂਆ ਵੀਰ ਹੁਣੀ ਦੱਸ ਰਹੇ ਨੇ ਵੀ ਦੂਜਾ ਸੂਆ ਬਿਲਕੁਲ ਅੱਗੇ ਸੂਣ ਜਾ ਰਹੀ ਆ।
ਇੰਨਾ ਜਾਂ ਵੱਧ ਵੀ ਲਿਜਾ ਸਕਦੀ ਹੈ ਲਗਭਗ। ਹਾਂ,
ਸਮਾਂ ਦੋਸਤੋ ਹਜੇ ਪੰਜ ਚਾਰ ਦਿਨ ਜਿਹੜਾ ਪਿਆ ਹੈਗਾ। ਬਾਕੀ ਜਿਹੜਾ ਅਡਰ ਦੀ ਕੁਆਲਿਟੀ ਆ, ਬਹੁਤ ਸੋਹਣਾ ਅਡਰ ਹੈਗਾ ਦੋਸਤੋ।
ਥਣ ਬਹੁਤ ਸੋਹਣਾ ਲੱਗਾ ਜੀ।
ਹਾਂਜੀ, ਚੰਗਾ ਥਣ ਆ ਦੋਸਤੋ, ਮੁੱਠੀ ਦਾ ਥਣ ਆ। ਤੇ ਹਰਵੇਲ ਵੀਰੇ ਕਿੰਨੀ ਕੁ ਚਵਾਈ ਕਰਾ ਦੇਗੀ ਜੇਕਰ ਆਪਾਂ?
ਚੁਆਈ ਕਰੀਬ ਜੀ ਜਿਸ ਤਰ੍ਹਾਂ ਆਪਾਂ ਗਰੰਟਡ ਬੰਦੇ ਤੋਂ ਲੈ ਕੇ ਆਂਦੀ, ਜਿਹੜੇ ਆਪਣੇ ਰਿਲੇਟਿਵ ਨੇ, ਤਾਂ ਬਾਕੀ ਕਰੀਬ ਪਿਛਲੀ ਵਾਰ ਸਾਢੇ ਗਿਆਰਾਂ ਬਾਰਾਂ ਰਿਹਾ, ਤਾਂ ਕਰੀਬ ਐਤਕੀ ਚੌਦਾਂ ਦਾ ਆਰਾਮ ਨਾਲ ਚੱਲੂਗੀ।
ਹਾਂਜੀ,
ਤਾਂ ਬਾਕੀ ਕਹਿਣ ਨੂੰ ਜਿੱਦਾਂ ਮਰਜ਼ੀ ਕਹਿ ਦਈਏ, ਦੁੱਧ ਤਾਂ ਬਾਰਾਂ ਲੀਟਰ ਵੀ ਬਹੁਤ ਹੁੰਦਾ ਜੀ।
ਠੀਕ ਹੈ ਜੀ, ਬਿਲਕੁਲ ਬਹੁਤ ਹੁੰਦਾ ਜੀ।
ਹਾਂਜੀ
ਸੋ ਦੋਸਤੋ ਬਾਰਾਂ ਲੀਟਰ ਦੀ ਤੁਸੀਂ ਜੈਨੂਅਨ ਜਿਹੜੀ ਉਮੀਦ ਕਰਕੇ ਚੱਲ ਸਕਦੇ ਹੋ। ਤੇ ਹਰਵੇਲ ਵੀਰੇ ਰੇਟ ਵੀ ਨਾਲ ਜ਼ਰੂਰ ਦੱਸ ਦਈਏ ਇੱਕ।
ਵੀਰ ਜੀ, ਇਹਦਾ ਰੇਟ ਰਹੂਗਾ ਜੀ ਟੋਟਲੀ ਆਪਾਂ ਚਲੋ ਜ਼ਿਆਦਾ ਤਾਂ ਨਹੀਂ, ਬਿਲਕੁਲ ਥੋੜਾ ਬਹੁਤਾ ਮਾਨਤਾਨ ਕਰਾਂਗੇ।
ਹਾਂਜੀ ਹਾਂਜੀ,
ਆਪਾਂ ਇਹਦਾ ਅਠਾਹਠ ਹਜ਼ਾਰ ਰੁਪਇਆ ਰੇਟ ਕਰਦੇ ਹਾਂ, ਥੋੜਾ ਜੈਨੂਅਲੀ ਇਹਦਾ ਮਾਨਤਾਨ ਕਰਾਂਗੇ।
ਅਠਾਹਠ ਹੈ ਨਾ ਜੀ, ਅਠਾਹਠ ਹਜ਼ਾਰ ਰੁਪਈਆ।
ਹਾਂਜੀ ਹਾਂਜੀ
ਸੋ ਦੋਸਤੋ ਅਠਾਹਠ ਹਜ਼ਾਰ ਰੁਪਈਆ ਇਸ ਦਾ ਰੇਟ ਆ। ਬਾਕੀ ਹਰਵੇਲ ਵੀਰੇ ਇਹਨੂੰ ਖੋਲ ਕੇ ਬਾਹਰ ਲੈ ਆਈਏ ਜੀ। ਅਠਾਹਠ ਹਜ਼ਾਰ ਰੁਪਈਆ ਦੋਸਤੋ ਜੈਨੂਅਨ ਮੁੱਲ ਕੀਤਾ ਵੀਰ ਨੇ। ਬਾਕੀ ਦੁੱਧ ਦੇ ਤੇ ਮਿਲਕਿੰਗ ਦੇ ਹਿਸਾਬ ਨਾਲ ਬਾਕੀ ਅੱਗੇ ਜਾ ਕੇ ਕਿਵੇਂ ਦਾ ਸਮਾਂ ਰਹੂਗਾ, ਅੱਜ ਤੋਂ ਦੋ ਤਿੰਨ ਮਹੀਨੇ ਬਾਅਦ ਕਿੰਨੀ ਕੁ ਤਿੱਖ ਰਵੇਗੀ, ਉਹ ਵੀ ਆਪਾਂ ਹਰਵੇਲ ਵੀਰ ਤੋਂ ਜਿਹੜਾ ਪੁੱਛਾਂਗੇ, ਕਿਉਂਕਿ ਵਪਾਰ ਦਾ ਕੰਮ ਆ ਵੀਰ ਹੁਣਾਂ ਦਾ। ਥੋੜ੍ਹਾ ਜਿਹਾ ਹੋਰਾਂ ਵੀਰ ਵੀਰ ਵੀ ਜਿਹੜੇ ਮਤਲਬ ਕਿ ਅੱਗੇ ਪਸ਼ੂ ਲੈਣ ਦੀ ਸੋਚ ਰਹੇ ਆ, ਉਹਨਾਂ ਨੂੰ ਵੀ ਜਿਹੜਾ ਅੱਗੇ ਦੋਸਤੋ ਪਤਾ ਲੱਗ ਜੇ ਵੀ ਪਸ਼ੂ ਅੱਗੇ ਮਹਿੰਗਾ ਹੋਣ ਜਾ ਰਿਹਾ ਜਾਂ ਅੱਗੇ ਥੋੜ੍ਹਾ ਜਿਹਾ ਪ ਪਸ਼ੂ ਆ ਉਹ ਘੱਟ ਰੇ ਰੇਟਾਂ 'ਤੇ ਜਿਹੜਾ ਮਿਲ ਸਕਦਾ। ਸੋ ਹਰਵੇਲ ਵੀਰੇ ਬਿਲਕੁਲ ਆਪਾਂ ਥੋੜ੍ਹਾ ਜਿਹਾ ਇਹਨੂੰ ਤੋਰ ਦਿਓ, ਇਹਨੂੰ ਇਹਨੂੰ।
ਬਾਕੀ ਦੋਸਤੋ ਜਿਹੜੀ ਆਰਡਰ ਦੀ ਕੁਆਲਿਟੀ ਆ ਤੁਸੀਂ ਜ਼ਰੂਰ ਵੀਡੀਓ ਦੇ ਵਿੱਚ ਚੈੱਕ ਕਰ ਸਕਦੇ ਹੋ। ਸੋਹਣਾ ਆਰਡਰ ਹੈਗਾ ਦੋਸਤੋ, ਕਿਸੇ ਪਾਸੇ ਕੋਈ ਬਾਈ ਛਾਈ ਵਾਲਾ ਕੰਮ ਤੁਹਾਨੂੰ ਨਜ਼ਰ ਨਹੀਂ ਆਵੇਗਾ।
ਮੈਂ ਗਰੰਟੀ ਦੇਵਾਂਗੇ ਜੀ ਇਸ ਚੀਜ਼ ਆਪਾਂ।
ਬਿਲਕੁਲ ਸਾਫ਼ ਸ਼ੁੱਧ ਜਿਹੜਾ ਲੇਵਾ ਲੱਗਾ ਹੈਗਾ ਮੱਝ ਨੂੰ।
ਬਹੁਤ ਹੀ ਸੋਹਣਾ ਲੇਵਾ ਜੀ,
ਠੀਕ ਹੈ ਜੀ। ਬਾਕੀ ਕੱਦ ਕਾਠੀ ਵੀਰ ਦੇ ਕੋਲ ਤੁਸੀਂ ਖੁਦ ਖੜੀ ਜਿਹੜੀ ਜੱਜਮੈਂਟ ਕਰ ਸਕਦੇ ਹੋ ਵੀ ਕੱਦ ਕਾਠੀ ਕਿੱਡਾ ਕੁ ਹੈਗਾ।
ਬਹੁਤ ਸੋਹਣਾ ਹੈ।
ਬਿਲਕੁਲ ਦੋਸਤੋ ਮੀਡੀਅਮ ਜਦੋਂ ਆਪਾਂ ਕਹਿ ਦਿੰਦੇ ਹਾਂ ਤਾਂ ਬਿਲਕੁਲ ਸੌ 'ਚੋਂ ਜਿਹੜੀਆਂ ਨੱਬੇ ਮੱਝਾਂ ਦਾ ਕੱਦ ਹੁੰਦਾ, ਮੀਡੀਅਮ ਕੱਦ ਆਪਾਂ ਕਹਿ ਦਿੰਦੇ ਹਾਂ, ਉਹ ਕੱਦ ਦੋਸਤੋ ਇਹਨਾਂ ਮੱਝਾਂ ਦਾ ਹੈਗਾ। ਠੀਕ ਹੈ ਵੀਰੇ, ਇਹਨੂੰ ਲਿਓ ਸਾਹਮਣੇ।
ਬਾਕੀ ਬਹੁਤ ਠੰਡੀ ਸੀਲ ਆ ਜੀ।
ਠੀਕ ਹੈ ਜੀ, ਠੀਕ ਹੈ ਵੀਰੇ, ਲੈ ਜਾਓ ਜੀ। ਸੋ ਦੋਸਤੋ ਇਹ ਜਿਹੜੀ ਮੱਝ ਆ ਤੁਹਾਨੂੰ ਅਠਾਹਠ ਹਜ਼ਾਰ ਰੁਪਈਏ 'ਚ ਮਿਲੇਗੀ। ਪੰਜ ਦਿਨ ਹਜੇ ਬਿਲਕੁਲ ਸੂਣ ਦੇ ਵਿੱਚ ਬਾਕੀ ਆ। ਕਹਿਣ ਦੇ ਮੁਤਾਬਕ ਕੋਈ ਇੱਕ ਅੱਧਾ ਦਿਨ ਸਮਾਂ ਵੱਧ ਵੀ ਲੈ ਕੇ ਜਾ ਸਕਦਾ ਪਸ਼ੂ। ਸੋ ਸਮਾਂ ਜਿਹੜਾ ਪੰਜ ਦਿਨ ਦਾ ਹੈਗਾ। ਆਰਡਰ ਦੀ ਕੁਆਲਿਟੀ ਤੁਸੀਂ ਜ਼ਰੂਰ ਚੈੱਕ ਕਰ ਸਕਦੇ ਹੋ। ਸੋਹਣੇ ਲੇਵੇ ਵਾਲੀਆਂ ਦੋਸਤੋ ਵੀਰੋ ਮੱਝਾਂ ਹੈਗੀਆਂ ਵੀਰ ਦੇ ਕੋਲ। ਸੋ ਠੀਕ ਆ ਹਰਵੇਲ ਵੀਰੇ, ਆ ਦੂਜੇ ਨੰਬਰ ਤੇ ਜਿਹੜੀ ਆ ਗਈ ਇਹ ਵੀ ਮਤਲਬ ਕਿ ਢੁੱਕੀ ਆ ਕਿ ਸੂਣ ਵਾਲੀ ਹੈ ਜੀ?
ਇਹ ਸੂਣ ਵਾਲੀ ਜੀ, ਇਹ ਵੀ ਕਰੀਬ ਪੰਜ ਛੇ ਦਿਨ ਲੈ ਜੂਗੀ।
ਠੀਕ ਆ,
ਬਾਕੀ ਬਹੁਤ ਠੰਡੀ ਸੀਲ ਆ ਜੀ। ਤਾਂ ਇਹ ਚੰਗੇ ਸੀਮਨ ਦੀ ਆਪਾਂ ਜਿਨ੍ਹਾਂ ਕੋਲੋਂ ਲਈ ਆ ਉਹਨਾਂ ਦੇ ਮੁਤਾਬਕ ਇਹ।
ਠੀਕ ਆ, ਠੀਕ ਆ ਜੀ, ਠੀਕ ਆ।
ਹਾਂਜੀ,
ਅੱਗੇ ਮਤਲਬ ਕਿ ਗੱਭਣ ਗੁੱਭਣ ਕਿਹੜੇ ਸੀਮਨ ਤੋਂ ਅੱਗੇ ਦੱਸਿਆ ਜਾਂ ਕੁਛ?
ਆ ਇਹਦੇ ਬਾਰੇ ਨਹੀਂ ਜੀ ਪਤਾ, ਵੈਸੇ ਹੈ ਸੀਮਨ ਤੋਂ ਆ, ਤੇ ਖੁਦ ਵੀ ਸੀਮਨ ਦੀ ਹੈ ਚੰਗੀ।
ਅੱਛਾ ਜੀ, ਠੀਕ। ਇਹ ਪਹਿਲਣ ਸੂਣ ਜਾ ਰਹੀ ਜਾਂ ਦੂਜਾ ਜੀ?
ਹਾਂਜੀ, ਪਹਿਲਾਂ ਜਾ ਰਹੀ ਜੀ।
ਪਹਿਲਣ, ਪਹਿਲਣ ਹੈ ਜੀ।
ਹਾਂਜੀ,
ਸੋ ਦੋਸਤੋ ਪਲੂਣ ਪਹਿਲਣ ਝੋਟੀ ਜਿਹੜੀ ਇਹ ਸੂਣ ਜਾ ਰਹੀ ਆ। ਤੇ ਸਮਾਂ ਵੀਰੇ ਕਿੰਨਾ ਕੁ ਹਰਵੇਲ ਲੈ ਜਾਏਗੀ ਇਹ?
ਆ ਕਰੀਬ ਚਾਰ ਪੰਜ ਦਿਨ ਤੱਕ ਆਰਾਮ ਨਾਲ।
ਠੀਕ ਆ, ਠੀਕ ਆ।
ਹਾਂਜੀ,
ਬਿਲਕੁਲ ਢਿੱਲਾ ਢੁੱਲਾ ਕੱਢੀਆਂ ਨੇ। ਸਮਾਂ ਹੁਣ ਅੱਗੇ ਜਾ ਕੇ ਦੋਸਤੋ ਪੰਜ ਚਾਰ ਦਿਨ ਵੀਰ ਕਹਿ ਰਹੇ ਆ ਵੀ ਇਹਨਾਂ ਤੇ ਸਮਾਂ ਲੈ ਕੇ ਜਾਊਗੀ।
ਬਾਕੀ ਬਹੁਤ ਹੀ ਸੋਹਣੀ ਆ, ਠੰਡੀ ਸੀਲ ਆ ਜੀ।
ਹਾਂਜੀ, ਬਾਕੀ ਥਣਾ ਥੁਣਾ ਦੀ ਕੁਆਲਿਟੀ ਤੁਸੀਂ ਜ਼ਰੂਰ ਚੈੱਕ ਕਰ ਸਕਦੇ ਹੋ। ਪਹਿਲਣ ਝੋਟੀ ਸੂਣ ਜਾ ਰਹੀ ਆ। ਬਾਕੀ ਪਿੱਠ ਪੁੜੇ ਦੀ ਸੋਹਣੀ ਹੈਗੀ ਦੋਸਤੋ, ਰਾਜੀ ਆ। ਕੱਦ ਕਾਠੀ ਵੀ ਆ ਜਿਹੜਾ ਮੀਡੀਅਮ ਹਾਈਟ ਹੈਗੀ ਆ ਤੇ ਜਿਹੜੀ ਅਡਰ ਦੀ ਕੁਆਲਿਟੀ ਆ, ਥਣ ਥੁਣ ਜ਼ਰੂਰ ਤੁਸੀਂ ਵੇਖ ਸਕਦੇ ਹੋ।
ਬਾਕੀ ਬਹੁਤ ਸੋਹਣਾ ਸਿੰਘ ਲੱਗਾ ਬਹੁਤ।
ਪਹਿਲਣ ਸੂਣ ਜਾ ਰਹੀ ਹੈ। ਬਾਕੀ ਜਿਹੜਾ ਥਣ ਹੈ ਉਹ ਮੁੱਠੀ ਵਾਲਾ ਦੋਸਤੋ ਹੈਗਾ। ਅੱਗੇ ਸੂਣ ਤੋਂ ਬਾਅਦ ਜਿਹੜਾ, ਹਾਂਜੀ ਹਾਂਜੀ ਹਾਂਜੀ।
ਬਾਕੀ ਟਿੱਪਣ ਬਹੁਤ ਵਧੀਆ, ਥਣ ਚਵਾਈ ਬਹੁਤ ਵਧੀਆ ਜੀ। ਟਿੱਪਣ ਬਹੁਤ ਸੋਹਣੀ ਆਈ ਹੈ ਜੀ।
ਬਾਕੀ ਤੁਸੀਂ ਜਿਹੜਾ ਨਜ਼ਦੀਕ ਤੋਂ ਜਿਹੜਾ ਤੁਸੀਂ ਜ਼ਰੂਰ ਨੋਟ ਕਰ ਸਕਦੇ ਹੋ। ਸੋਹਣੇ ਥਣ ਦੀ ਕੁਆਲਿਟੀ ਆ ਦੋਸਤੋ। ਅਗਲੇ ਤੇ ਮਗਰਲਿਆਂ ਦਾ ਜਿਹੜਾ ਗੈਪ ਅੰਤਰ ਆ ਉਹ ਵੀ ਬਹੁਤ ਵਧੀਆ ਹੈਗਾ।
ਬਾਕੀ ਭਲੂਣਾ ਹੀ ਬਹੁਤ ਹੀ ਮਤਲਬ।
ਠੀਕ ਹੈ ਵੀਰੇ। ਸੋ ਦੋਸਤੋ ਬਾਕੀ ਇਸ ਝੋਟੀ ਦਾ ਜਿਹੜਾ ਰੇਟ ਹੈ ਉਹ ਕਿੰਨਾ ਹੈ, ਵੀਰ ਹੁਣੀ ਕੀ ਡਿਮਾਂਡ ਕਰਦੇ ਉਹ ਵੀ ਆਪਾਂ ਪੁੱਛ ਲੈਂਦੇ ਹਾਂ। ਤੇ ਮੁੱਲ ਦੋਸਤੋ ਬਿਲਕੁਲ ਜੈਨੂਅਨ ਹੈ ਵੀ ਕੋਈ ਜ਼ਿਆਦਾ ਮੁੱਲ ਨਹੀਂਗਾ। ਬਾਕੀ ਮੌਕੇ ਤੇ ਆ ਕੇ ਤੁਸੀਂ ਵੇਖੋਗੇ ਪਸ਼ੂਆਂ ਦੇ ਹਿਸਾਬ ਨਾਲ ਜਿਹੜੇ ਮੁੱਲ ਨੇ ਬਿਲਕੁਲ ਵੀਰ ਨੇ ਜਾਇਜ਼ ਕੀਤੇ ਆ।
ਤੇ ਬਾਕੀ ਤੁਸੀਂ ਮੁੱਲ ਆਪਦੇ ਹਿਸਾਬ ਨਾਲ ਵੀ ਕਰ ਸਕਦੇ ਹੋ, ਚੈੱਕ ਪਾਸ ਕਰਕੇ ਆਪਦੇ ਹਿਸਾਬ ਨਾਲ ਮੁੱਲ ਲਗਾ ਸਕਦੇ ਹੋ। ਤੁਹਾਡਾ ਰੇਟ ਵੀ ਜੇਕਰ ਵੀਰ ਦੇ ਪੜਤੇ ਵਿੱਚ ਹੋਇਆ ਤਾਂ ਜਿਹੜਾ ਸੌਦਾ ਤੈਅ ਮਤਲਬ ਕਿ ਹੋ ਜਾਏਗਾ। ਤੇ ਹਰਵੇਲ ਵੀਰੇ, ਕੀ ਮੁੱਲ ਕਰ ਰੱਖਿਆ ਇਹਦਾ?
ਮੁੱਲ ਇਹਦਾ ਅਠਵੰਜਾ ਹਜ਼ਾਰ ਕਰਦੇ ਆ, ਬਾਕੀ ਮਾਨਤਾਨ ਕਰਾਂਗੇ। ਬਾਕੀ ਠੰਡੀ ਸੀਲ ਆ ਜੀ, ਚਵਾਈ ਆਪਾਂ ਥਣ ਤੇ ਪੰਦੇ ਬਹੁਤ ਪਾਸ ਹੈ, ਕੋਲੀ ਨਿਕਲੂਗੀ ਜੀ।
ਠੀਕ ਹੈ, ਠੀਕ ਹੈ ਵੀਰੇ, ਠੀਕ ਹੈ। ਸੋ ਦੋਸਤੋ, ਅਠਵੰਜਾ ਹਜ਼ਾਰ ਰੁਪਇਆ ਇਸ ਪਹਿਲਣ ਝੋਟੀ, ਪਲੂਣ ਝੋਟੀ ਦਾ ਜਿਹੜਾ ਵੀਰ ਉਹਨਾਂ ਮੁੱਲ ਕੀਤਾ ਹੈ। ਤੇ ਸਿੰਗੀ ਸੁੰਗੀ ਇੱਕ ਵਾਰੀ ਤੁਹਾਨੂੰ ਮੈਂ ਨਾ ਨਜ਼ਦੀਕ ਤੋਂ ਵਿਖਾ ਦੇਣਾ, ਸਿੰਗੀ ਸੁੰਗੀ ਬਹੁਤ ਜ਼ਿਆਦਾ ਸੋਹਣੀ ਹੈ, ਬਹੁਤ ਜ਼ਿਆਦਾ ਸੋਹਣੀ ਸਿੰਗੀ ਹੈ, ਬਿਲਕੁਲ ਛੋਟਾ ਜਿਹਾ ਸਿੰਗ ਆ।
ਬਹੁਤ ਸੋਹਣੀ ਆ ਜੀ।
ਝੋਟੀ ਬਹੁਤ ਪਿਆਰੀ ਦੋਸਤੋ, ਅਠਵੰਜਾ ਹਜ਼ਾਰ ਰੁਪਈਆ ਬਿਲਕੁਲ ਜਿਹੜਾ ਜੈਨੂਅਨ ਮੁੱਲ ਆ। ਬਾਕੀ ਮਾਨਤਾਨ ਜਿਹੜੇ ਘਰੇ ਆਉਂਗੇ ਤੁਸੀਂ ਵੀਰ ਚੱਲ ਕੇ, ਮਾਨਤਾਨ ਇਹਦੇ ਵਿੱਚ ਫੁੱਲ ਕੀਤਾ ਜਾਊਗਾ ਤੁਹਾਡਾ ਜਿੰਨਾ ਵੀ ਹੋ ਸਕਿਆ। ਸੋ ਹਰਵੇਲ ਵੀਰੇ, ਇੱਕ ਵਾਰੀ ਕੰਟੈਕਟ ਨੰਬਰ ਆਪਣੇ ਜ਼ਰੂਰ ਬੋਲ ਕੇ ਦੱਸ ਦਿਓ।
ਆਪਣਾ ਕੰਟੈਕਟ ਨੰਬਰ ਹੈਗਾ ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ, ਨੌਂ ਨੌਂ ਜ਼ੀਰੋ ਛੇ ਤਿੰਨ ਅੱਠ ਦੋ ਜ਼ੀਰੋ ਦੋ ਪੰਜ।
ਠੀਕ ਹੈ ਵੀਰ ਜੀ।
ਬਾਕੀ ਵੀਰ ਜੀ, ਪਹਿਲਾਂ ਪਿੱਛੇ ਥੋੜੀ ਡੰਗਰਾਂ ਦਾ ਕੰਮ ਡਾਊਨ ਸੀਗਾ, ਫਿਰ ਹੁਣ ਮਤਲਬ ਆਲਮੋਸਟ ਤੇਜ਼ੀ ਆ ਗਈ ਆ, ਆਉਣ ਵਾਲੇ ਸਮੇਂ 'ਚ ਤੇਜ਼ੀ ਹੀ ਵੱਧਦੀ ਜਾਣੀ।
ਹਾਂਜੀ, ਠੀਕ ਹੈ, ਠੀਕ ਆ। ਮਤਲਬ ਵੀਰੇ ਵੀ ਅੱਗੇ ਜਨਵਰੀ ਫਰਵਰੀ ਨਵੇਂ ਸਾਲ ਤੋਂ ਮਤਲਬ ਕਿ ਆਪਾਂ।
ਬਿਲਕੁਲ ਜੀ, ਸ਼ੁਰੂ ਹੋ ਗਿਆ ਕੰਮ, ਤਕਰੀਬਨ ਇੱਕ ਮਹੀਨੇ ਤੋਂ ਡੰਗਰ ਤੇਜ਼ੀ ਨੇ। ਪਹਿਲਾਂ ਪਿੱਛੇ ਥੋੜਾ ਰਿਹਾ ਸਤੰਬਰ ਦੇ ਵਿੱਚ ਡਾਊਨ, ਹੁਣ ਤਾਂ ਫੇਰ ਬਿਲਕੁਲ ਅਕਤੂਬਰ, ਨਵੰਬਰ, ਦਸੰਬਰ ਸਾਰੇ ਤੇਜ਼ ਚੱਲ ਰਹੇ ਨੇ।
ਠੀਕ ਆ ਜੀ, ਜੀ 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 ਬਿਲਕੁਲ ਠੀਕ ਆ। ਸੋ ਦੋਸਤੋ, ਵੀਰ ਦਾ ਕਹਿਣ ਤੋਂ ਵੀ ਇਹੋ ਭਾਵ।
ਤਾਂ ਆਉਣ ਵਾਲਾ ਸਮਾਂ ਇਹੀ ਮੱਝਾਂ ਜਿਹੜੀਆਂ ਆਪਾਂ ਅੱਜ ਕੋਈ ਪੈਂਹਠ ਛਿਆਹਠ ਸਤਾਹਠ ਦੀਆਂ ਦੇ ਰਹੇ ਆ, ਇਹੀ ਮੱਝਾਂ ਅੱਸੀ ਪਚਾਸੀ ਦੀਆਂ ਵਿਕੀਆਂ ਅਗਲੇ ਦਿਨਾਂ ਜੀ।
ਹਾਂਜੀ ਹਾਂਜੀ ਹਾਂਜੀ, ਮਤਲਬ ਕਿ ਅੱਠ ਤੋਂ ਦਸ ਦਸ ਹਜ਼ਾਰ ਜਿਹੜਾ ਮਤਲਬ ਕਿ ਫਰਕ ਪਊਗਾ ਜ਼ਰੂਰ ਅੱਗੇ।
ਦਸ ਤੋਂ ਪੰਦਰਾਂ ਵੀਹ ਤੱਕ ਚੰਗੀ ਮੱਝ ਦਾ ਪੈਣਾ ਜੀ।
ਹਾਂਜੀ ਹਾਂਜੀ। ਸੋ ਦੋਸਤੋ, ਇਹੋ ਸਮਾਂ ਹੈਗਾ ਜਿਹੜੇ ਮੇਰੇ ਵੀਰ ਲੈਣ ਦੀ ਚਾਹੇ ਮੱਝ ਜਾਂ ਝੋਟੀਆਂ ਖਰੀਦਣ ਦੇ ਸੋਚ ਰਹੇ ਹੋ ਜਾਂ ਚਾਹਵਾਨ ਹੋ, ਤੁਸੀਂ ਜ਼ਰੂਰ ਖਰੀਦ ਸਕਦੇ ਹੋ ਦੋਸਤੋ। ਇਹ ਸਮਾਂ ਥੋੜ੍ਹਾ ਜਿਹਾ ਵਿੱਚ ਵਿਚਾਲੇ ਵਾਲਾ ਆ ਗਿਆ, ਅੱਗੇ ਜਦੋਂ ਰਫਤਾਰ ਜ਼ਿਆਦਾ ਤੇਜ਼ੀ ਵਾਲੀ ਹੋ ਜਾਣੀ ਆ, ਰੇਟ ਵੀ ਉੱਪਰ ਚੜ੍ਹ ਜਾਣੇ ਆ। ਸੋ ਜਿਹੜੇ ਮੇਰੇ ਵੀਰ ਚਾਹਵਾਨ ਹੋਣ, ਤੁਸੀਂ ਜ਼ਰੂਰ ਖਰੀਦ ਸਕਦੇ ਹੋ। ਵੀਰ ਉਹਨਾਂ ਦੇ ਕੋਲ ਤਿੰਨ ਤੋਂ ਪੰਜ ਨਗ ਜਿਹੜੇ ਇਸ ਟਾਈਮ ਜਿਹੜੇ ਵਿਕਾਊ ਹੈਗੇ ਆ, ਅਵੇਲੇਬਲ ਨੇ ਸੇਲ ਵਾਸਤੇ। ਸੰਪਰਕ ਕਰਕੇ ਵੀਰ ਦੇ ਨੰਬਰਾਂ ਤੇ ਤੁਸੀਂ ਕਿਸੇ ਟਾਈਮ ਵੀ ਗੱਲਬਾਤ ਕਰਕੇ ਇਹ ਪਸ਼ੂ ਖਰੀਦ ਸਕਦੇ ਹੋ। ਸੋ ਦੋਸਤੋ, ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।